ਕਾਰਪੋਰੇਸ਼ਨ, ਕਾਰਪੋਰੇਸ਼ਨ, ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਵਿੱਚ ਸਾਰੀ ਆਣੀ ਚਾਹੀਦੀ ਆ। ਖੜ ਜਾ, ਖੜ ਜਾ, ਇਹ ਨਾ ਖੋਲੀ, ਇਹ ਨਾ ਖੋਲੀ। ਕਾਰਡ ਫੜਾ ਦੇ, ਇੱਕ ਮਿੰਟ, ਕਾਰਡ ਫੜਾ ਦੇ, ਕੋਈ ਗੱਲ ਨਹੀਂ। ਉਹ ਤੂੰ ਕਾਗਜ਼ ਖੋਲ ਲੈ, ਇਹਨੂੰ ਕਾਗਜ਼ ਦੇ ਦੇ। ਉਹ ਕਾਗਜ਼, ਕਾਰਡ ਖੜ ਜਾ। ਉਹ ਫੋਟੋ ਖਿੱਚੀ ਵਧੀਆ ਜੀ। ਚੱਲ ਚੱਲ ਚੱਲ, ਅੱਗੇ ਬਹਿ ਜਾ, ਬਹਿ ਜਾ।
ਉੱਪਰ ਚੱਕ ਕੇ ਰੱਖੋ ਕਾਰਡ ਸਾਰੇ ਯਾਰ।
ਉਹ ਕਾਰਡ ਖੜ ਜਾ,
ਕਾਰਡ ਜਾ ਕੇ।
ਉਹ ਖੜ ਜਾ, ਫੋਟੋ ਖਿੱਚ। ਕਾਰਪੋਰੇਸ਼ਨ
ਵੀਡੀਓ ਬਣਾ ਰਹੇ ਬੋਲਣਾ ਤਾਂ।
ਗਰੀਬਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀ, ਅੱਜ ਕਾਰਪੋਰੇਸ਼ਨ ਨੇ ਸਾਨੂੰ ਤਿੰਨ ਵਜੇ ਕਾਰਪੋਰੇਸ਼ਨ ਵਿੱਚ ਬੁਲਾਇਆ ਸੀ, ਜੋ ਕਿ ਲਾਟਰੀ ਡਰਾ, ਜਿਵੇਂ ਆਪਾਂ ਲਾਟਰੀਆਂ ਖੇਡਦੇ ਆ, ਉਹ ਸਿਸਟਮ ਕੱਢਣਾ ਸੀ ਸ਼ਿਫਟਿੰਗ ਵਾਸਤੇ, ਤੇ ਅਸੀਂ ਉਹਦਾ ਬਾਈਕਾਟ ਕਰਦੇ ਹਾਂ, ਕਿਉਂਕਿ ਸਰਕਾਰ ਬਾਈਕਾਟ ਕਰਨ ਦਾ ਇਹ, ਕ- ਕਰਨ ਦਾ ਇਹੀ ਕਾਰਨ ਹੈ ਕਿ ਸਰਕਾਰ ਨੇ ਸਾਡੀ ਸੁਣਵਾਈ ਕੋਈ ਨਹੀਂ ਕੀਤੀ, ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਸੀ, ਉਸ 'ਚ ਸਾਡੀਆਂ ਕੁਝ ਮੰਗਾਂ ਸੀਗੀਆਂ, ਸਾਡੀ ਇੱਕ ਵੀ ਮੰਗ ਉਹਨਾਂ ਨੇ ਪੂਰੀ ਨਹੀਂ ਕੀਤੀ, ਤੇ ਇਸ ਕਰਕੇ ਅਸੀਂ ਅੱਜ ਉਸ ਮੀਟਿੰਗ ਦਾ ਬਾਈਕਾਟ ਕਰਦੇ ਹਾਂ।
ਪਰ ਇਹਨਾਂ ਨੇ ਜਿਹੜਾ ਪਹਿਲੇ ਤੁਹਾਨੂੰ ਇਹਨਾਂ ਨੇ ਸੱਦਾ ਦਿੱਤਾ ਸੀ ਵੀ ਇੱਥੋਂ ਮੰਡੀ ਜਾਏਗੀ ਜੀ, ਫਿਰ ਉਸ ਬਾਰੇ ਇਹਨਾਂ ਕੀ ਦੱਸਿਆ ਤੁਹਾਨੂੰ?
ਮੰਡੀ ਜਾਏਗੀ ਸ਼ਿਫਟ, ਉਹ ਬਸ ਧੱਕੇ ਨਾਲ ਲੈ ਜਾਣਾ ਚਾਹੁੰਦੇ ਨੇ, ਕਿਉਂਕਿ ਜੇ ਅਸੀਂ ਇੱਕ ਸਿਰਫ ਛੋਟੀ ਜੀ ਸਾਡੀਆਂ ਦੋ ਮੰਗਾਂ ਨੇ, ਅਠਾਈ ਕਰੋੜ ਰੁਪਇਆ ਸਰਕਾਰ ਨੇ ਉਸ ਜਗ੍ਹਾ ਵਾਸਤੇ ਪਾਸ ਕੀਤਾ ਹੈ, ਤੇ ਅਠਾਈ ਕਰੋੜ ਰੁਪਏ ਦੇ ਵਿੱਚ ਸ਼ੈੱਡ ਨਹੀਂ ਪੈ ਸਕਦਾ ਜਾਂ ਲਾਈਟਾਂ ਨਹੀਂ ਲੱਗ ਸਕਦੀਆਂ। ਨੌਂ ਲੱਖ ਰੁਪਏ ਲਾਈਟਾਂ ਵਾਸਤੇ ਅਲੱਗ ਤੋਂ ਪਾਸ ਕੀਤਾ, ਲਾਈਟਾਂ ਹਜੇ ਤੱਕ ਨਹੀਂ ਲੱਗੀਆਂ, ਤੇ ਨਾ ਹੀ ਉੱਥੇ ਪਾ- ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਕਿਸੇ ਨੇ ਸਬਜ਼ੀ ਵੀ ਧੋਣੀ ਹੈ, ਕਿਸੇ ਨੂੰ ਸਬਜ਼ੀ ਵਾਸਤੇ ਪਾਣੀ ਵੀ ਚਾਹੀਦਾ ਹੈ, ਤੇ ਉਹ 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 ਕੋਈ ਵੀ ਕੰਮ ਨਹੀਂ ਹੋਇਆ। ਜਦ ਤੱਕ ਉਹ ਕੰਮ ਨਹੀਂ ਹੁੰਦਾ ਤੇ ਅਸੀਂ ਉੱਥੇ ਫਲ ਸਬਜ਼ੀ ਕੁਝ ਨਹੀਂ ਵੇਚਾਂਗੇ, ਜਦ ਤੱਕ ਸਾਡੀਆਂ ਮੰਗਾਂ ਨਹੀਂ ਮਨਜ਼ੂਰ ਕਰੇਗੀ ਕਾਰਪੋਰੇਸ਼ਨ।
ਤੁਸੀਂ ਇਹ ਜਿਹੜੀਆਂ ਮੰਗਾਂ ਦੱਸ ਰਹੇ ਹੋ, ਤੁਸੀਂ ਆਪਣੇ ਮੇਅਰ ਸਾਹਿਬ ਨੂੰ ਇਹ ਪਹਿਲੇ ਮੰਗਾਂ ਦੱਸੀਆਂ?
ਅਸੀਂ ਡੀਸੀ ਸਾਹਿਬ ਨੂੰ ਵੀ ਮੈਮੋਰੈਂਡਮ ਦੇ ਕੇ ਆਏ ਹਾਂ, ਕਮਿਸ਼ਨਰ ਸਾਹਿਬ ਨੂੰ ਵੀ ਮੈਮੋਰੈਂਡਮ ਦੇ ਕੇ ਆਏ ਹਾਂ। ਇਸ ਇਸ 'ਚ ਸਾਡੀਆਂ ਮੰਗਾਂ ਹੀ ਸੀਗੀਆਂ, ਜੋ ਅੱਜ ਤੱਕ ਇੱਕ ਵੀ ਇੱਕ ਵੀ ਉਸ ਤੋਂ ਉਸ ਗੱਲ ਤੇ ਅਮਲ ਨਹੀਂ ਕੀਤਾ ਗਿਆ।
ਤੇ ਡੀਸੀ ਸਾਹਿਬ ਨੇ ਤੁਹਾਨੂੰ ਉਹਨਾਂ ਨੇ ਕੀ ਤੁਹਾਨੂੰ
ਸਾਨੂੰ ਬਸ ਦਿ- ਇਹ ਉਹਨਾਂ ਨੇ ਕਿਹਾ ਸੀਗਾ ਡੀਸੀ ਸਾਹਿਬ ਨੇ ਕੁਝ ਦਿਨ ਪਹਿਲਾਂ ਹੀ, ਅਸੀਂ ਥੋੜੇ ਦਿਨ ਪਹਿਲਾਂ ਹੀ, ਹਫ਼ਤਾ ਕੁ ਪਹਿਲਾਂ ਧਰਨਾ ਦਿੱਤਾ ਸੀਗਾ, ਤੇ ਉਸ 'ਚ ਡੀਸੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਤੁਹਾਡੀ ਮੰਗਾਂ ਤੇ ਪੂਰੀ ਗੌਰ ਕਰਾਂਗੇ।
ਅੱਜ।